ਲੋ ਜੀ, ਅੱਜ ਤੁਹਾਨੂੰ ਸਾਰਿਆਂ ਨੂੰ ਆਪਣਾ ਸ਼ਹਿਰ ਦਿਖਾਉਨੇ ਆ। ਅੱਜ ਆਪਾਂ ਕਿਸੇ ਨੂੰ ਮਿਲਣ ਜਾ ਰਹੇ ਆ। ਆਪਣੇ ਕਿਸੇ ਸੱਜਣ ਨੇ ਸਟੋਰ ਖੋਲ੍ਹਿਆ ਗਰੋਸਰੀ ਵਾਲਾ, ਉਹਨਾਂ ਨੂੰ ਮਿਲ ਕੇ ਆਉਂਦੇ ਆ ਤੇ ਉਹਨਾਂ ਨਾਲ ਕਰਦੇ ਆ ਗੱਲਬਾਤ ਤੇ ਨਾਲੇ ਤੁਹਾਨੂੰ ਦਿਖਾਉਂਦੇ ਆ ਸ਼ਹਿਰ। ਇਹ ਹੈਗਾ ਸ਼ਹਿਰ Airdrie।
ਹੋਰ ਸਰਪੰਚ ਸਾਹਿਬ ਕਿੱਦਾਂ?
ਬਹੁਤ ਵਧੀਆ ਜੀ, ਤੁਸੀਂ ਸੁਣਾਓ ਕਿਵੇਂ?
ਠੀਕ ਆ ਫਿਰ? ਖੈਰ ਵਧਾਈਆਂ ਹੋ ਗਈਆਂ। ਫਰੈਸ਼ ਪੈਕ ਫਿਰ ਨਵਾਂ ਖੋਲ ਦਿੱਤਾ ਹੈ।
ਤੁਹਾਨੂੰ ਵਧਾਈਆਂ ਜੀ। ਹਾਂਜੀ, ਨਵਾਂ ਖੋਲਤਾ।
Fresh Pack Cash and Carry wholesale grocery store, very good.
ਹਾਂਜੀ, fresh pick, fresh pick cash and carry.
ਇਹ ਹੈਗਾ ਜੀ ਉਨੱਤੀ ਸੌ ਛਿਆਸੀ ਮੇਨ ਸਟਰੀਟ ਹੈ ਨਾ?
Yes yes.
Shop ਦਾ ਨੰਬਰ ਹੈਗਾ ਇੱਕ ਜ਼ੀਰੋ ਇੱਕ Airdrie ਹਨਾ?
ਹਾਂਜੀ ਹਾਂਜੀ।
ਬਾਈ ਵਾਹ ਬਾਈ ਵਾਹ, ਬਹਿ ਜਾ ਬਹਿ ਜਾ ਕੀਤੀ ਭਾਈ।
ਆ ਜਾਓ ਜੀ।
ਹਾਂ ਬਾਈ, ਚਲੋ ਜੀ। ਹੋਰ ਸਰਪੰਚ ਸਾਹਿਬ?
ਬਹੁਤ ਵਧੀਆ, ਤੁਸੀਂ ਸੁਣਾਓ ਕਿਵੇਂ ਆ?
ਬਹੁਤ ਸੋਹਣਾ, ਬਹੁਤ ਸੋਹਣਾ, ਵਧੀਆ, ਬਹੁਤ ਸੋਹਣਾ, ਕੀ ਬਾਤ ਹੈ, ਫਰੈਸ਼ ਤਾਜ਼ੀਆਂ ਸਬਜ਼ੀਆਂ ਬਾਈ ਹੈ,
ਹਾਂ, ਦੇਖੋ ਦੇਖੋ ਜੀ, ਭਿੰਡੀ ਤਾਜੀ, ਟੀਂਡੇ ਤਾਜੇ, ਸ਼ਿਮਲਾ ਮਿਰਚ ਆ ਦੇਖੋ, ਮੇਥੀ ਤਾਜੀ, ਆ ਦੇਸੀ ਸਾਗ ਜੀ ਆਪਣਾ ਇੰਡੀਆ ਵਾਲਾ, ਗੰਦਲਾਂ ਵਾਲਾ ਜੀ।
ਕੀ ਬਾਤ ਹੈ, ਸਾਰਾ ਕੁਝ ਹੈ, ਕੀ ਬਾਤ ਹੈ, ਗੰਦਲਾਂ ਵਾਲਾ ਹੈ ਨਾ, ਪਲਮ ਸ਼ਲਮ ਸਭ ਅਨਾਰ ਹੈ ਨਾ, ਇੱਕ ਅਨਾਰ ਤੇ ਸੌ ਬਿਮਾਰ ਹੈ, ਕੀ ਬਾਤ ਹੈ।
ਹਾਂ, ਹਾਂ, ਅਨਾਰ ਵੀ ਹੈ। ਆਹੋ ਹਾਂਜੀ। ਆ ਪੀਚ ਆ ਜੈਲੋ।
ਹਾਂ, ਬਹੁਤ ਸੋਹਣਾ ਬਈ, ਵਧੀਆ ਵਧੀਆ, ਬਹੁਤ ਸੋਹਣਾ, ਬਹੁਤ ਵਧੀਆ।
ਹਾਂਜੀ, ਇਹ ਚੌਲ ਹੋ ਗਏ, ਇਹ ਸਾਰੇ ਖਾਣ ਨੂੰ ਆ ਜੀ, ਭੁਜੀਏ ਭਜੀਏ।
ਵਜ੍ਹਾ ਵਜ੍ਹਾ ਹੋਈ ਪਈ ਹੈ। ਹਾਂ, ਸਨੈਕਸ ਵਗੈਰਾ ਹੈ।
ਹਾਂਜੀ,
ਤੇ ਆ ਗੰਨੇ
ਆ ਗੰਨੇ ਵੀ ਲਾਉਂਦੇ ਆ ਜੀ ਫਿਰ
ਲੈ ਆ ਆ ਆ ਦੇਖ ਲਓ, ਇਹ ਉੱਥੇ ਦਾ ਆ, ਟੈਕਸਸ ਦਾ ਫੂਡ ਆ।
ਟੈਕਸਸ ਦਾ। ਹਾਂ,
ਬਹੁਤ ਜਿਹੜਾ ਇਹ ਆਪਣੇ ਬਹੁਤ ਚਿਰ ਪਹਿਲਾਂ ਆਪਣੇ ਇੰਡੀਆ ਹੁੰਦਾ ਹੁੰਦਾ ਸੀਗਾ, ਇਹਨੂੰ ਗੁੰਮੀਆਂ ਸਾਦੇ ਸੀ ਹਨਾ, ਇਹ ਛੋਟੀਆਂ ਹੁੰਦੀਆਂ ਸੀਗੀਆਂ।
ਓਕੇ ਓਕੇ ਓਕੇ
ਸੋ ਅਸੀਂ ਖੂਹ ਆਪਣੇ ਜਾਂਦੇ ਹੁੰਦੇ ਤੇ ਰਸਤੇ ਵਿੱਚ ਹੁੰਦੇ ਪੰਜ ਚਾਰ ਕੁ ਬੂਟੇ ਇਹਦੇ, ਤੇ ਉਹ ਘਸਾ ਘਸਾ ਕੇ ਨਾ ਕੰਧਾਂ ਦੇ ਨਾਲ ਫਿਰ ਉਹ ਖਾਣੇ।
ਓਕੇ। ਹੂੰ
ਹੁਣ ਇਹ ਇਹ ਤਾਂ ਬਹੁਤ ਵਧੀਆ ਚੀਜ਼ ਹੈ ਨਾ,
ਹਾਂ, ਇਹਨੂੰ ਇੱਥੇ ਪੇਅਰ ਬੋਲਦੇ ਆ, ਐਕਟਸ ਪੇਅਰ।
ਫੇਰ ਬੋਲਦੇ ਆ।
ਹਾਂ
ਹਾਂ, ਤੇ ਕਿਆ ਬਾਤ ਹੈ, ਹਦਵਾਣੇ ਵੀ ਹੈ ਨਾ, ਵਾਹ ਬਈ ਵਾਹ।
ਹਾਂਜੀ,
ਹਦਵਾਣੇ ਦੀ ਕਹਿੰਦੇ ਆ ਨਿਸ਼ਾਨੀ ਆ ਪੱਕੇ ਦੀ। ਇੱਧਰ ਠੋਲਾ ਮਾਰੋ, ਥੱਲੇ ਤੱਕ ਧਮਕ ਜਾਵੇ, ਇਹਦਾ ਮਤਲਬ ਨੰਬਰ ਇੱਕ ਹੈ ਪੱਕਾ।
ਹਾਂ,
ਇੱਥੇ ਦੇ
ਓਕੇ ਓਕੇ
ਥੱਲੇ ਤੱਕ ਜਾਵੇ ਠੋਲਾ, ਇਹ ਨਿਸ਼ਾਨੀ ਹੈ ਜੀ ਪੱਕੇ ਦੀ। ਠੀਕ ਹੈ ਜੀ।
ਓਕੇ ਜੀ,
ਤੇ ਹੋਰ ਨਵੀਂ ਤਾਜੀ?
ਬਹੁਤ ਵਧੀਆ, ਤੁਸੀਂ ਸੁਣਾਓ?
ਭਾਜੀ ਹੁਣੀ ਕਿੱਧਰ ਗਏ?
ਉਹ ਅੱਜ ਘਰੇ ਨੇ।
ਬਜ਼ੁਰਗ ਹੈ।
ਹੂੰ।
ਠੀਕ ਹੈ, ਸ਼ੇਰ ਆਟਾ ਹੋਲਸੇਲ ਹੈ।
ਲਓ ਜੀ, ਖਾ ਲਓ ਸ਼ੇਰ। ਹਾਂਜੀ,
ਚਲੋ
ਖਾ ਕੇ ਸ਼ੇਰ ਹੋ ਜੋ ਢੇਰ।
ਹੋ ਜਾ। ਅੱਛਾ, ਤੇ ਉਹ ਆਪਣਾ ਅਹ, ਜਿਹੜਾ ਕੋਲਡ ਸਟੋਰ ਹੈ ਪਿੱਛੇ ਰੱਖਿਆ ਨਾ, ਉਹ ਪਿੱਛੇ।
ਹਾਂਜੀ, ਉਹ ਪਿੱਛੇ ਆ ਜੀ। ਹਾਂਜੀ
ਚਲੋ,
ਸਾਰਾ ਸਮਾਨ ਤੁਹਾਨੂੰ ਇੱਥੋਂ ਮਿਲੂਗਾ, ਵਨ ਸਟਾਪ ਸ਼ਾਪ ਆ।
ਹਾਂਜੀ।
ਯਾ ਵਨ ਸਟਾਪ ਸ਼ਾਪ। ਤੇ
ਆਪਣੇ ਕੋਲ ਸਾਰਾ ਇੰਡੀਅਨ ਸਮਾਨ ਵੀ ਹੈਗਾ ਵਾ, ਇੰਡੀਅਨ ਵਾਲਾ ਵੀ ਆ, ਕਾਲਿਆਂ ਕਮਿਊਨਿਟੀਆਂ ਦਾ ਵੀ ਆ, ਗੋਰਿਆਂ ਦਾ ਵੀ ਆ, ਪਾਕਿਸਤਾਨੀਆਂ ਦਾ ਵੀ ਆ, ਸਾਰਾ ਹੈਗਾ ਆਪਣੇ ਕੋਲ,
ਜਿਹੜੀ ਜਿਹੜੀ ਚੀਜ਼ ਕਿਸੇ ਨੂੰ ਚਾਹੀਦੀ ਆ, ਹਾਂ, ਤੇ ਉਹ ਮਿਲ ਜਾਂਦੀ।
ਸਾਰੀ ਮਿਲੂਗੀ। ਹੂੰ।
ਉਦੋਂ ਮੈਂ ਪਹਿਲੀ ਵਾਰ ਜਦੋਂ ਆਪਾਂ ਇੱਥੋਂ ਤਾਂ ਸੈੱਟ ਕਰਨ ਵਾਲਾ ਸੀ ਇਹ, ਹੁਣ ਤਾਂ ਬਹਿ ਜਾ ਬਹਿ ਜਾ ਹੋਈ ਪਈ ਆ ਨਾ, ਕੈਮਰੇ ਸ਼ੈਮਰੇ ਲੱਗ ਗਏ।
ਹਾਂ, ਆ ਪਰ ਹੁਣ ਸੈੱਟ ਕਰਤਾ ਜੀ।
ਨਾਲੇ ਆ ਜਿਹੜਾ ਆਪਣਾ ਲੋਕੇਸ਼ਨ ਬਹੁਤ ਗੁੱਡ ਆ।
ਆ ਇਹ ਬਸ ਵਾਲਮਾਰਟ ਲੰਘ ਕੇ Airdrie ਹੋਂਡਾ ਦੇ ਸਾਹਮਣੇ ਆ। ਹੂੰ।
ਹਾਂ, ਤਾਜ਼ੀਆਂ ਸਬਜ਼ੀਆਂ ਬਿਲਕੁਲ ਹੈ।
ਲਓ ਜੀ, ਤਾਜ਼ੇ ਨਾਨ, ਭਟੂਰੇ, ਮਟਰ, ਇਧਰ ਰਸ ਮਲਾਈਆਂ, ਮਠਿਆਈ, ਦੁੱਧ, ਦਹੀਂ, ਪਨੀਰ, ਦੇਸੀ ਘਿਓ, ਆਪਣਾ ਇੰਡੀਆ ਵਾਲਾ ਤੇਲ।
ਤੇ ਠੀਕ ਹੈ।
ਆ ਇੰਡੀਆ ਵਾਲਾ can ਬਣਾ ਕੇ ਲਿਆਂਦਾ।
ਵਾਹ ਵੇ ਵਾਹ, ਦੇਸੀ ਘੇ ਵਾਲੇ ਜਦੋਂ ਨਹੀਂ ਹੁੰਦੇ ਸੀ ਪੀਪੇ ਵਾਲੇ ਉਹ ਬਿਸਕੁਟ, ਉਹ ਹਿਸਾਬ ਕਿਤਾਬ ਹੈ ਪੀਪੇ ਵਾਲੇ ਨਾ।
ਹਾਂ ਹਾਂ, ਬਿਲਕੁਲ। ਹਾਂ, ਗਗਨ।
ਗਗਨ ਖਾਓ ਗਗਨ ਤਾਂ ਰਹੋ ਮਗਨ ਹੈ, ਇਦਾਂ ਕਰ।
ਹਾਂ, ਇਹ ਇੰਡੀਆ ਨੂੰ ਬਸ ਇੱਥੋਂ ਖੋਲੋ, ਪੁੱਟੋ ਤੇ ਪਲਟੋ ਤੇ ਬਣਾਓ ਪਕੌੜੇ ਤੇ ਖਾਓ।
ਹਾਂ ਠੀਕ ਹੈ, ਇੱਧਰ ਵੀ ਗੇੜਾ ਕੱਢ ਦੇ ਬਈ। ਕੱਲ ਉਹਦਾ ਮੁੰਡੇ ਦਾ ਆਲਮ ਦਾ ਫੋਨ ਆਇਆ, ਮੁੰਡਾ ਆਪਣੇ ਇੱਥੇ Airdrie ਦਾ, ਉਹ ਵੀ ਮੈਨੂੰ ਕਹਿੰਦਾ ਅੱਜ ਤਾਂ ਬਈ ਦਿਨ ਪਕੌੜਿਆਂ ਵਾਲਾ।
ਹੂੰ।
ਕੱਲ ਬਾਰਿਸ਼ ਹੋ ਰਹੀ ਸੀ ਨਾ।
ਆ ਕੱਲ ਮੀਂਹ, ਕੱਲ ਮੀਂਹ ਪਈ ਜਾਂਦਾ ਹੈ। ਹਾਂ, ਆ ਪੂਰੀਆਂ ਦਾਲਾਂ ਸ਼ਾਲਾਂ ਆ ਆ ਇੰਡੀਆ ਵਾਲੀਆਂ ਅਗਰਬੱਤੀਆਂ, ਧੂਫ।
ਹਾਂ, ਦਾਲਾਂ ਸ਼ਾਲਾਂ ਹੈ ਪੂਰਾ ਹੈ ਨਾ, ਦੇਸੀ ਦੇਸੀ ਜਗ੍ਹਾ। ਠੀਕ, ਧੂਫ ਸਾਰੇ ਹੈ ਨਾ।
ਹਾਂ, ਆ ਭਾਂਡੇ ਆ ਗਏ।
ਹਾਂ, ਆ ਕੀ ਆ? ਆਟਾ ਕਿਹੜਾ ਹੈ?
ਇਹ ਮਲਟੀਗ੍ਰੇਨ।
ਮਲਟੀਗ੍ਰੇਨ, ਠੀਕ ਹੈ।
ਹੂੰ। ਇਹ ਕੁਲਚੇ ਆ ਗਏ।
ਬਣਾਓ ਤੇ ਖਾਓ ਹੈ।
ਹਾਂਜੀ, ਆ ਆ ਗਏ ਸਾਡੇ ਇੰਡੀਆ ਵਾਲੇ ਗੁੜ।
ਹਾਂ, ਗੁੜ ਤਾਂ ਜਾਣਾ ਸੱਚ, ਡਿਮਾਂਡ ਹੈ ਬੀਬੀ ਦੇ ਵੀ ਕਿਤੇ ਗੁੜ ਲੈ ਕੇ ਆਇਓ, ਹੋਰ ਵੀ ਸੌਦੇ ਕੋਲ ਜਾਣੇ ਆ।
ਹਾਂ, ਆ ਆ ਸ਼ੱਕਰ ਆ, ਆਹ ਗੁੜ ਆ।
ਤਾਂ ਕੱਢ ਕੇ ਰੱਖ ਲੈਨੇ ਆ। ਇਹ ਕਿਹਨਾਂ ਦਾ? ਵੇਰਕਾ ਵਾਲਿਆਂ ਦਾ ਆ?
ਨਹੀਂ, ਗਗਨ ਦਾ।
ਗਗਨ ਦਾ ਹੈ, ਠੀਕ ਆ।
ਹਾਂ, ਆ ਸ਼ੱਕਰ ਹੋ ਗਿਆ, ਗਾੜੀ ਚਾਹ ਪੱਤੀਆਂ।
ਹਾਂ, ਤੇ ਹੋਰ ਵੀ ਲਿਸਟ ਤੁਹਾਨੂੰ ਦਿੰਨੇ ਸੌਦੇ ਵਾਲੀ ਹੈ।
ਓਕੇ ਅੰਕਲ, ਆ ਆ ਗਏ ਆਪਣੀਆਂ ਡਰਾਈ ਫਰੂਟ।
ਅੱਛਾ, ਉਹ ਆ ਗਈਆਂ
ਖਾਓ, ਆ ਅੰਜੀਰਾਂ ਆ ਗਈਆਂ।
ਅੰਜੀਰਾਂ ਅੰਜੀਰਾਂ ਅੰਜੀਰਾਂ।
ਹਾਂ,
Very good, very good, very good. ਬਹੁਤ ਸੋਹਣੀ ਚੀਜ਼ ਹੈ ਇਹ ਤਾਂ, ਸਵੇਰੇ ਨਿਰਣੇ ਕਾਲਜੇ ਖਾਵੇ।
ਖਾ ਕੇ ਮਾਰੋ ਜਿੰਮ ਜੁਮ ਤੇ ਤਗੜੇ ਹੋ।
ਹਾਂ, ਤੇ ਬਲੱਡ ਵਧੀਆ ਰਹਿੰਦਾ।
ਬਿਲਕੁਲ।
ਬਹੁਤ ਵਧੀਆ ਜੀ, ਧੰਨਵਾਦ।
ਬਹੁਤ ਸੋਹਣਾ ਸੈਟਅਪ ਬਹੁਤ ਵਧੀਆ ਬਣਿਆ ਆ।
ਉਹ ਬਸ ਤੁਹਾਡੇ ਆਸਰੇ ਹੈ ਜੀ।
ਆਸਰਾ ਵਾਹਿਗੁਰੂ ਦਾ, ਮਿਹਨਤ ਕਰਨਾ ਬੰਦੇ ਦਾ ਫਰਜ਼ ਹੈ ਨਾ।
ਬਿਲਕੁਲ, ਜੋ ਕਰੀ ਜਾਈਦੀ ਹੈ।
ਤੇ ਬਾਕੀ ਲੋਕੇਸ਼ਨ ਬਹੁਤ ਵਧੀਆ ਆ।
ਬਹੁਤ ਧੰਨਵਾਦ ਜੀ।
ਲੋਕੇਸ਼ਨ ਆ ਦੇਖੋ ਜੀ ਸਾਰਿਆਂ ਨੂੰ ਇਹ ਹੈਗੀ ਆ ਬਈ ਆਹ ਦੂਜੇ ਪਾਸੇ ਵੱਡਾ ਸਟੋਰ ਆ ਤੇ Airdrie ਹੁੰਨਾ, ਤੇ ਨਾਲ ਹੀ ਆ ਮੇਨ ਰੋਡ ਦੇ ਉੱਤੇ ਜਿਹੜੀ ਆਪਾਂ ਆਉਨੇ ਆ ਤੇ ਨਾਲ ਹੀ ਆਹ ਹੈਗੀ ਆ ਆਪਣੇ ਜਿਹੜੀ ਵਾਲਮਾਰਟ ਲੰਘ ਕੇ ਸਟੋਰ, ਤੇ ਉਹਦਾ ਤੁਹਾਨੂੰ ਐਡਰੈਸ ਮੋਹਰੇ ਵਿੱਚ ਦੇ ਦੇਣਾ।
ਹੂੰ, Airdrie Honda, ਹੂੰ, ਵਾਲਮਾਰਟ ਲੰਘ ਕੇ।
ਤੇ ਜੇ ਹਰ ਇੱਕ ਚੀਜ਼ ਇੰਡੀਅਨ ਕੋਈ ਵੀ ਜਿਹੜਾ ਦੇਸੀ ਵਧੀਆ ਤਾਜ਼ੀਆਂ ਸਬਜ਼ੀਆਂ ਸਾਰੀਆਂ ਇੱਥੋਂ ਮਿਲਦੀਆਂ। ਤੇ ਆਓ ਸਰਪੰਚ ਸਾਹਿਬ ਹੋਣਾ ਕੋ। ਸਰਪੰਚ ਸਾਹਿਬ, ਫਿਰ ਇੰਡੀਆ ਕਿਹੜਾ ਏਰੀਆ ਆਪਣਾ?
ਬਹੁਤ ਧੰਨਵਾਦ ਜੀ। ਇੰਡੀਆ ਆਪਣਾ ਪਿੰਡ ਹੈਗਾ ਮੰਗਾ ਸਰਾਏ, ਇਹ ਮਜੀਠਾ ਹਲਕਾ, ਪ- ਅੰਮ੍ਰਿਤਸਰ ਜ਼ਿਲ੍ਹਾ।
ਮੰਗਾ ਸਾਹਿਬ ਅੰਮ੍ਰਿਤਸਰ ਚ? ਅੱਛਾ ਠੀਕ ਹੈ ਜੀ, ਮਜੀਠਾ ਹਲਕਾ ਮਜੀਠਾ ਨਾ।
ਹੂੰ ਹੂੰ ਜੀ ਜੀ।
ਚਲੋ ਬਹੁਤ ਸੋਹਣਾ। ਤੇ ਇੱਥੇ ਫਿਰ ਪਹਿਲਾਂ ਤੋਂ ਇੱਥੇ ਸਟਾਰਟਿੰਗ ਜਾਂ ਹੋਰ ਕਿਤੇ ਪਹਿਲਾਂ?
ਤੇ ਪਹਿਲਾਂ ਅਸੀਂ ਰਹਿੰਦੇ ਸੀ ਓਲਡਸ, ਇੱਥੇ ਲਾਗੇ ਇੱਕ ਘੰਟੇ ਦੀ ਵਾਟ ਤੇ ਓਲਡ, ਉੱਥੇ ਰਹਿੰਦੇ ਸੀ।
ਹਾਂ ਓਲਡ ਹੈਗਾ, ਹਾਂਜੀ। ਅੱਛਾ,
ਉੱਥੋਂ ਆਪਾਂ ਇੱਥੇ Airdrie ਮੂਵ ਹੋਏ ਹਾਂ।
ਮਤਲਬ ਇੰਡੀਆ ਤੋਂ ਆਏ ਪਹਿਲਾਂ ਉੱਥੇ ਆਏ ਸਿੱਧੇ।
ਹਾਂ, ਪਹਿਲਾਂ ਓਲਡ ਆਏ।
ਤੇ ਇੱਕ ਸਟੋਰ ਤੁਹਾਡਾ ਪਹਿਲਾਂ ਹੋਰ ਮੇਰੇ ਖਿਆਲ ਸਰੀ ਵੀ ਸੀਗਾ ਕਿ ਨਹੀਂ?
ਨਹੀਂ, ਇਹ ਆਪਣਾ ਪਹਿਲਾ ਸਟੋਰ ਹੈ ਇੱਥੇ।
ਪਹਿਲਾ ਸਟੋਰ ਸੀਗਾ, ਠੀਕ, ਚਲੋ ਵਧੀਆ।
ਹੂੰ ਹੂੰ।
ਤੇ ਇਹ ਫਿਰ ਆਈਡੀਆ ਕਿੱਦਾਂ ਆਇਆ ਦਿਮਾਗ ਦੇ ਵਿੱਚ?
ਇਹ ਸਾਡੇ ਸਮਝ ਲਓ ਕਿ ਖੂਨ ਚ ਹੀ ਆ, ਦਾਦਿਆਂ ਪੜਦਾਦਿਆਂ ਤੋਂ ਕੰਮ ਚੱਲਦਾ ਇੰਡੀਆ ਤੋਂ।
ਅੱਛਾ, ਵਿਰਾਸਤ ਵਿੱਚ ਆਇਆ।
ਹਾਂ, ਉਹ ਸਾਡੇ ਆ ਵਿਰਾਸਤ ਵਿੱਚ ਹੀ ਹੈ ਜੀ ਇਹ।
Very good.
ਪਹਿਲਾਂ ਮੇਰੇ ਪੜਦਾਦਾ ਜੀ ਕਰਦੇ, ਫਿਰ ਦਾਦਾ ਜੀ, ਫਿਰ ਮੇਰੇ ਫਾਦਰ ਸਾਹਿਬ ਨੇ ਕੀਤਾ, ਹੁਣ ਮੈਂ ਇੱਥੇ।
ਦੁਕਾਨ ਉਹ ਪਹਿਲਾਂ ਉੱਥੇ ਪਿੰਡ ਦੁਕਾਨ ਹੈ ਇੰਡੀਆ ਦੁਕਾਨਾਂ ਕਰਦੇ ਸਟੋਰ, ਠੀਕ ਹੈ ਜੀ, ਠੀਕ ਹੈ।
ਹਾਂਜੀ, ਇੰਡੀਆ ਇੰਡੀਆ ਹਾਂ, ਪਿੰਡ ਕਰਦੇ ਸੀ। ਹਾਂ, ਹਾਂਜੀ
ਤੇ ਉਹ ਫਿਰ ਕ- ਵਿਰਾਸਤ ਵਿੱਚ ਮਿਲਣ ਤੋਂ ਇੱਥੇ ਆ ਗਏ ਤਾਂ ਬਹੁਤ ਬਹੁਤ ਚੰਗਾ। ਵੈਸੇ ਆਪਣੀ ਕਮਿਊਨਿਟੀ ਨੂੰ ਬਹੁਤ ਵਧੀਆ ਹੈ।
ਹਾਂਜੀ, ਇੱਥੇ Airdrie 'ਚ ਸਟੋਰ ਨਹੀਂ ਹੈਗਾ ਇਹ ਕੋਈ ਨਾ, ਤਾਂ ਕਰਕੇ।
ਏਡੀ ਸਟੋਰ ਹੈ ਨਾ ਸੀ ਕੋਈ, ਤੇ ਇਹ ਤਾਂ ਬਹੁਤ ਅ, ਅ, ਵਧੀਆ ਕੀਤਾ।
ਹੂੰ ਹੂੰ
ਤਾਂ ਫਿਰ ਦੂਸਰੀ ਗੱਲ ਇਹ ਵੀ ਦੂਜਿਆਂ ਸਟੋਰ ਨਾਲੋਂ ਸਮਾਨ ਵੀ ਥੋੜਾ ਜਿਹਾ ਰਿਆਇਤ ਮਿਲ ਜਾਂਦਾ, ਸਸਤਾ ਮਿਲ ਜਾਂਦਾ।
ਸਸਤਾ ਹੈ। ਆਪਣਾ ਇਹ ਹੈ ਕਿ ਆਪਾਂ ਹੋਲਸੇਲ ਦਾ ਕੰਮ ਕਰਦੇ ਹਾਂ ਨਾ, ਨਾਲ ਰੈਸਟੋਰੈਂਟਾਂ ਨੂੰ ਸਪਲਾਈ ਦਿੰਦੇ ਆ, ਹਾਂ,
ਰੈਸਟੋਰੈਂਟ, ਹਾਂ ਰੈਸਟੋਰੈਂਟ ਨੂੰ ਸਿੱਧੀ ਸਪਲਾਈ ਹੋਲਸੇਲ ਦਾ ਕਰਕੇ ਥੋੜਾ ਸਸਤਾ ਮਿਲ ਜਾਂਦਾ।
ਤਾਂ ਕਰਕੇ ਸਸਤਾ ਰੱਖਦੇ ਆ ਵੀ ਆਪਾਂ ਸਮ- ਜ਼ਿਆਦਾ ਸਮਾਨ ਲੈਂਦੇ ਆ, ਫਿਰ ਉਹ ਕਸਟਮਰਾਂ ਨੂੰ ਵੀ ਉਸ ਹਿਸਾਬ ਨਾਲ ਵੇਚੀ ਜਾਈਦਾ।
ਹਾਂ ਬਿਲਕੁਲ ਬਿਲਕੁਲ। ਤੇ ਤਾਜ਼ਾ ਸਮਾਨ ਇਦਾਂ ਨਹੀਂ ਵੀ ਕੋਈ ਪੁਰਾਣਾ ਪੁਰਾਣਾ ਇਦਾਂ ਦਾ ਨਹੀਂ ਕੁਛ ਨਹੀਂ, ਵਧੀਆ ਸਮਾਨ ਹੈ।
ਨਹੀਂ ਜੀ, ਵਧੀਆ ਜੀ, ਵਧੀਆ।
ਹਾਂ, ਤੇ
ਜਿਵੇਂ ਆ ਵੇਖੋ, ਸ਼ੇਰ ਆਟਾ ਵੀ ਆਪਾਂ ਡੀਲ ਤੇ ਲਾ ਛੱਡਦੇ ਆ।
ਡੀਲ ਤੇ ਲੱਗਾ ਹੁੰਦਾ ਕਾਫੀ ਤੁਹਾਡੇ ਸਮਾਨ ਦੇਖੀ ਤਾਂ ਅਸੀਂ, ਤੁਸੀਂ ਫੋਨ ਆਉਂਦਾ ਹੁੰਦਾ ਵੀ ਆ ਜਾਓ, ਲੱਗਾ ਸਸਤਾ ਮਾਲ।
ਹਾਂ ਹਾਂ, ਲక్ష్ਮੀ ਦਾ ਆਟਾ ਪੰਜ ਡਾਲਰ ਦਾ ਲਾਇਆ, ਦਸ ਪਾਉਂਡ।
ਦਸ ਪਾਉਂਡ ਆਟਾ ਪੰਜਾਂ ਡਾਲਰ ਦਾ
ਪੰਜ ਡਾਲਰ ਦਾ, ਪੰਜਾਂ ਦਾ ਤਾਂ ਨਿਆਣਾ ਬਰਗਰ ਖਾ ਲੈਂਦਾ ਜੀ।
ਖਾ ਜਾਂਦਾ ਸੀ, ਰਾਹ 'ਚ ਨਿਆਣੇ ਅੜ ਜਾਂਦੇ ਆ ਇਹ ਆਹ ਚੀਜ਼ ਲੈ ਕੇ ਦਿਓ।
ਆਹ ਬਿਲਕੁਲ, ਹਾਂਜੀ,
ਉਹ ਉਹਨੇ ਦਸ ਕਿੱਲੋ ਨੇ ਆਟੇ ਨੇ ਦਸ ਪੰਦਰਾਂ ਦਿਨ ਕੱਢਣੇ।
ਦਸ ਦਸ ਜੀ ਵੀ ਰਜਾਉਣੇ ਆ ਨਾਲ। ਹਾਂ,
ਦਸ ਦਸ ਜੀ ਵੀਰ ਜਾਉਣੇ ਆ, ਸਹੀ ਗੱਲ ਹੈ, ਸਹੀ ਗੱਲ।
ਬਿਲਕੁਲ ਜੀ, ਬਿਲਕੁਲ।
ਨਹੀਂ ਬਹੁਤ ਵਧੀਆ, ਇਹ ਗੱਲਾਂ ਸੋਚਣ ਵਾਲੀਆਂ।
ਹੂੰ। ਆਹੋ, ਮਹਿੰਗਾਈ ਬਹੁਤ ਆ, ਇਸ ਕਰਕੇ ਨਾ ਆ- ਜੇ ਮੰਨ ਲਓ ਵੀ ਆਪਾਂ ਵੀ ਕਿਤੇ ਬਾਹਰੋਂ ਲੈਣ ਜਾਂਦੇ ਆ ਚੀਜ਼, ਜੇ ਮਹਿੰਗੀ ਮਿਲੇ ਆਪਾਂ ਨਹੀਂ ਲਈਦੀ, ਆਖੀਦਾ ਯਾਰ ਨਹੀਂ ਮਹਿੰਗੀ ਹੈ, ਸੋਚਦਾ।
ਹਾਂ ਬਿਲਕੁਲ ਬਿਲਕੁਲ। ਨਹੀਂ ਸੋਚਦਾ ਬੰਦਾ ਹਰੇਕ ਹੀ ਸੋਚਦਾ।
ਬਿਲਕੁਲ ਜੀ।
ਤੇ ਨਹੀਂ ਬਹੁਤ ਸੋਹਣਾ ਆ। ਤੇ ਅੱਛਾ ਜਿਹੜੇ ਹੁਣ ਅੱਜ ਕੱਲ ਮੇਨ ਗੱਲ ਹੈਗੀ ਆ ਵੀ ਬੱਚੇ ਜਿਹੜੇ ਪੜ੍ਹਨ ਆਉਂਦੇ ਆ, ਇੰਡੀਆ ਤੋਂ ਆਏ ਨਾ ਪੜ੍ਹਨ, ਜਿੱਦਾਂ ਦੇ ਹਾਲਾਤ ਚੱਲਣ ਡਏ, ਚਲੋ ਇਹ ਤਾਂ ਦੁਨੀਆ ਤੇ ਕੰਮ ਇਦਾਂ ਆਉਂਦਾ, ਅਪ ਡਾਊਨ ਹੁੰਦੀ ਰਹਿੰਦੀ ਹੈ, ਤੇ ਇਹਨਾਂ ਨੂੰ ਕੋਈ ਸੁਨੇਹਾ ਦਿਓ ਵੀ ਘਬਰਾਉਣਾ ਨਹੀਂ ਹੈਗਾ।
ਹੂੰ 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 ਇਹ ਅਪ ਡਾਊਨ ਤੇ ਹੁੰਦਾ ਰਹਿੰਦਾ, ਕਦੀ ਉੱਪਰ ਕਦੀ ਥੱਲੇ।
ਇਹਨਾਂ ਨੂੰ ਕੋਈ ਸੁਨੇਹਾ ਦਿਓ ਵੀ ਬਿਲਕੁਲ ਨਹੀਂ ਘਬਰਾਉਣਾ, ਕੋਈ ਨਵਾਂ ਇਹਨਾਂ ਨੂੰ ਮਤਲਬ ਰਾਹ ਦੱਸੋ ਵੀ ਇਹ ਚੱਲਦਾ ਰਹਿੰਦਾ ਹੈ।
ਨਹੀਂ, ਮਿਹਨਤ ਕਰਨ, ਆਪਣੀ ਮਿਹਨਤ ਕਰਨ ਆਏ ਆ, ਪੜ੍ਹਾਈ ਕਰਨ, ਬੁ- ਬੁਰੇ ਕੰਮਾਂ ਤੋਂ ਦੂਰ ਰਹਿਣ, ਮਾੜੀ ਸੰਗਤ ਤੋਂ ਦੂਰ ਰਹਿਣ, ਖ- ਨਸ਼ਿਆਂ ਪੱਤਿਆਂ ਤੋਂ ਬਚਣ, ਗੁਰੂ ਦੇ ਲੜ ਲੱਗਣ ਤੇ ਬਸ ਚੱਲੇ।
ਬੁਰੇ ਅਗਰ ਮਾੜੀ ਸੰਗਤ ਤੋਂ, ਹਾਂ ਬਿਲਕੁਲ, ਹਾਂ। ਤੇ ਤੁਸੀਂ ਆ ਕੇ ਪਹਿਲਾਂ ਕਿਹੜਾ ਕੰਮ ਸਟਾਰਟ ਕੀਤਾ, ਟਰੱਕ ਵਗੈਰਾ ਜਾਂ ਹੋਰ ਕੋਈ?
ਮੈਂ ਪਹਿਲਾਂ ਜਦੋਂ ਸ਼ੁਰੂ ਤੋਂ ਆਇਆ ਹਾਂ, ਮੈਂ ਕੰਸਟਰਕਸ਼ਨ ਵੀ ਕੀਤੀ ਆ, ਫਿਰ ਮੈਂ ਟਰੱਕ ਦਾ ਲਾਇਸੈਂਸ ਬਣਾਇਆ।
ਅੱਛਾ, ਕੰਸਟਰਕਸ਼ਨ ਕਿਸੇ ਦੇ ਨਾਲ ਕਰਦੇ ਕਿ ਆਪਣੀ?
ਮੈਂ ਕਿਸੇ ਨਾਲ ਕੀਤੀ ਆ।
ਅੱਛਾ, ਫਿਰ ਟਰੱਕ ਦਾ ਲਾਇਸੈਂਸ ਨਾ,
ਹੂੰ ਫਿਰ ਟਰੱਕ ਦਾ ਲਾਇਸੈਂਸ ਬਣਾਇਆ, ਟਰੱਕ ਚਲਾਇਆ ਯੂ ਐਸ ਨੂੰ।
ਠੀਕ ਆ।
ਹਾਂ,
ਸਟੈਪ ਬਾਏ ਸਟੈਪ ਮਤਲਬ ਇੱਥੇ ਹੁਣ ਪਹੁੰਚ ਗਿਆ ਨਾ।
ਹੌਲੀ ਹੌਲੀ ਜੀ, ਹਾਂ, ਹੌਲੀ ਹੌਲੀ
ਤੇ ਪਹਿਲਾਂ ਮਤਲਬ ਆਉਂਦੇ ਤੇ ਨਹੀਂ,
ਆਉਂਦਿਆਂ ਥੋੜਾ ਏਡੀ ਤੜੀ ਛਾਲ ਵੱਜਦੀ ਹੈ।
ਇਹੀ ਗੱਲ ਹੈ ਵੀ ਬੱਚੇ ਜਿਹੜੇ ਨਵੇਂ ਮੁੰਡੇ ਕੁੜੀਆਂ ਬੱਚੇ ਆਉਂਦੇ ਆ ਜਾਂ ਕੋਈ ਵਿਆਹ ਕਰਾ ਕੇ ਵੀ ਬੱਚਾ ਆਉਂਦਾ, ਸਾਰਿਆਂ ਨੂੰ ਇਹ ਆ ਵੀ ਘਬਰਾਓ ਨਾ, ਹੌਲੀ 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 ਸਾਰਾ ਕੁਝ ਹੋ ਜਾਣਾ, ਦੋ ਚਾਰ ਸਾਲ ਲੱਗਣੇ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ, ਮਿਹਨਤ ਕਰੋਗੇ ਤੁਹਾਨੂੰ ਫਲ ਆਪੇ ਮਿਲੂਗਾ ਜੀ।
ਇੱਕ ਤਾਂ ਮਹਿੰਗੀਆਂ ਮਹਿੰਗੀਆਂ ਗੱਡੀਆਂ ਤੋਂ ਬਚੋ,
ਇਹ ਉਹ ਫਿਰ ਜਦੋਂ ਨਵਾਂ ਨਵਾਂ ਹੁੰਦਾ ਫਿਰ ਉੱਥੇ ਚਾਅ ਹੁੰਦਾ, ਖੂਨ ਉਬਾਲੇ ਮਾਰਦਾ ਨਾ ਨਵੇਂ ਨਵੇਂ ਤੇ।
ਚਾਅ ਤੇ ਹੁੰਦਾ, ਹਾਂ ਆਵਾਜ਼ ਮਾਰਦਾ, ਪਰ ਜੇ ਆਪਾਂ ਉਹਨਾਂ ਦੇ ਵਿੱਚ ਨਾ ਪਹਿਲਾਂ ਫਸ ਗਏ, ਕਿਸ਼ਤਾਂ ਬਹੁਤ ਹੋ ਜਾਂਦੀਆਂ ਦੇਣੀਆਂ ਵੱਡੀਆਂ, ਤੇ ਉਹਦੇ ਨਾਲੋਂ ਬਾਅਦ ਚ ਜੋ ਮਰਜ਼ੀ ਕਰੀ ਚੱਲੋ, ਪੰਜ ਚਾਰ ਸੈੱਟ ਹੋ ਕੇ।
ਆ ਸਟੂਡੈਂਟ ਸਟੂਡੈਂਟ ਨੇ ਵੀਹ ਘੰਟੇ ਕੰਮ ਕਰਨਾ ਹਨਾ, ਤੇ ਫਿਰ ਉਹ ਉਧਰੋਂ ਕਿਸ਼ਤ ਦਊਗਾ ਜਾਂ ਰੈਂਟ ਦਊਗਾ ਜਾਂ ਗਰੋਸਰੀ ਕਰੂਗਾ, ਇਸ ਕਰਕੇ ਸਟੂਡੈਂਟ ਨੂੰ
ਪਰ ਆਪਣੇ ਬੱਚੇ ਕੋਈ ਵੀ ਉਹਨਾਂ ਮਿਹਨਤੀ ਬਹੁਤ ਹੈ, ਮਿਹਨਤ ਕਰ ਕਰ ਇੱਥੇ ਤੱਕ ਪਹੁੰਚੇ ਆ।
ਮਿਹਨਤ ਕਰਨੀ ਚਾਹੀਦੀ ਹੈ ਜੀ, ਕਰਨੀ ਵੀ ਚਾਹੀਦੀ।
ਤੁਸੀਂ ਸਾਰੇ ਹੁਣ ਇਹ ਸਾਰੇ ਇੱਥੇ ਮਿਹਨਤ ਕਰਕੇ ਇੱਥੇ ਤੱਕ ਬੰਦਾ ਹੌਲੀ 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 ਸਟੈਪ ਬਾਈ ਸਟੈਪ ਹਨਾ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂ
ਮਿਸਤਰੀਆਂ ਦੇ ਨਾਲ ਬਾਲਟੇ ਵੀ ਚੁੱਕੇ ਸੀਮਿੰਟ ਦੇ ਜੀ।
ਬਿਲਕੁਲ, ਚੱਕਣੇ ਫਿਰ ਉਹ ਉਹਨੂੰ ਮਿਹਨਤ ਕਹਿੰਦੇ ਆ, ਠੀਕ ਨੇ।
ਹਾਂ ਹਾਂਜੀ, ਇਹ ਤੇ ਗੱਲ ਹੈ ਜੀ।
ਅੱਜ ਹੁਣ ਹੌਲੀ ਹੌਲੀ ਫਿਰ ਆਪੇ ਹੀ ਸਟੋਰ ਦੇ ਮਾਲਕ ਬਣ ਗਏ, ਅੱਜ ਇੱਕ ਕੱਲ ਨੂੰ ਦੋ, ਹੌਲੀ ਹੌਲੀ ਪ੍ਰਮਾਤਮਾ ਕਰਦਾ ਹੀ ਆ ਪਰਮਾਤਮਾ।
ਚਲੋ ਅਸੀਂ ਕਦੇ ਮਾਲਕ ਮਾਲਕ ਤੇ ਪਰਮਾਤਮਾ ਹੀ ਆ, ਕਸਟਮਰਾਂ ਦਾ ਹੀ ਆ ਸਾਰਾ ਕੁਝ, ਸਾਡਾ ਕੀ ਹੈ ਜੀ।
ਚਲੋ ਮਿਹਨਤ ਤਾਂ ਬਿਲਕੁਲ ਬਿਲਕੁਲ।
ਇੱਕ ਇੱਥੇ ਹੁਣ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਵੀ ਗੁਰੂ ਘਰ ਬਣ ਰਿਹਾ।
ਹਾਂਜੀ, ਗੁਰੂ ਘਰ, ਹਾਂਜੀ ਆਪਣੇ Airdrie ਵਿੱਚ ਗੁਰੂ ਘਰ ਬਣ ਰਿਹਾ, ਬਹੁਤ ਵਧੀਆ ਗੱਲ ਹੈ ਇਹ ਤਾਂ।
ਹਾਂ ਹੂੰ ਇਕੱਠੀ ਕਰ ਰਿਹਾ,
ਤੇ ਬੇਨਤੀ ਆ ਸਾਰਿਆਂ ਨੂੰ, ਇਹ ਗਰੁੱਪ 'ਚ ਪਾਉਣਾ ਹੈ ਸਾਰਿਆਂ ਨੂੰ ਵੀ ਵੱਧ ਤੋਂ ਵੱਧ ਗੁਰੂ ਘਰ ਦੀ ਸੇਵਾ ਕਰੋ, ਕਲੈਕਸ਼ਨ ਇਕੱਠੀ ਕਰੋ, ਆਓ ਜਿੰਨੇ ਕੁ ਵੀ ਤੁਹਾਨੂੰ ਜਾਣਦੇ ਆ ਬੰਦੇ ਉਹਨਾਂ ਨੂੰ ਕਹੇ ਕੋ ਕੇ ਵੱਧ ਤੋਂ ਵੱਧ ਕਰੋ। ਆਪਣਾ ਜਿਹੜਾ ਇਹ ਮਹਾਰਾਜ ਨੇ ਕਾਰਜ ਆਪਣਾ ਆਪ ਕਰਾਉਣਾ, ਕਿਰਾਏ ਲੈਣਾ ਤੇ ਹੋ ਹੀ ਜਾਣਾ ਆ, ਇਹ
ਉਹ ਤੇ ਉਹਨਾਂ ਨੇ ਕਰਾ ਹੀ ਲੈਣਾ ਜੀ। ਹਾਂ ਬਿਲਕੁਲ ਜੀ, ਗੁਰੂ ਘਰ ਦਾ ਕੰਮ ਆ, ਕਰਨਾ ਚਾਹੀਦਾ, ਸਾਰਿਆਂ ਨੂੰ ਰਲ ਕੇ ਕਰਨਾ ਚਾਹੀਦਾ, ਜਿੰਨਾ ਵੀ ਕੋਈ ਕਰ ਸਕਦਾ, ਕੋਈ ਭਾਵੇਂ ਜਿੰਨਾ ਵੀ ਆ, ਜਿੰਨਾ ਵੀ ਕਰ ਸਕਦਾ, ਇਹ ਕੋਈ ਬੰਦਿਸ਼ ਨਹੀਂ ਆ ਵੀ ਤੂੰ ਇੰਨਾ ਹੀ ਕਰਨਾ, ਹਾਂ, ਪਰ ਗੁਰੂ ਘਰ ਦਾ ਕੰਮ ਕਰਨਾ ਚਾਹੀਦਾ।
ਰਲ ਕੇ ਕਰਨਾ ਚਾਹੀਦਾ। ਹਾਂ ਜੋ ਵੀ ਬਿਲਕੁਲ ਤੂੰ ਇੰਨਾ ਹੀ ਕਰਨਾ, ਬਿਲਕੁਲ ਬਿਲਕੁਲ। ਅੱਛਾ, ਇਹਦਾ ਫਿਰ ਆਪਾਂ ਨੂੰ ਤੁਸੀਂ ਲੋਕੇਸ਼ਨ ਕਿੱਥੇ ਆ, ਮੂਹਰੇ ਵੱਡਾ ਮੇਨ ਸਟੋਰ ਕਿਹੜਾ ਆ ਤੇ ਇਹਦਾ ਐਡਰੈਸ ਜਿਹੜਾ ਉਹ ਦੱਸੋ ਆਪ ਸੰਗਤ ਨੂੰ।
ਇਹ ਹੈ ਜੀ। ਹਾਂ, ਮੈਂ ਦੱਸਦਾ ਸਾਰਿਆਂ ਨੂੰ ਜੀ, ਸਟੋਰ ਦਾ ਨਾਮ ਹੈਗਾ Fresh Pick Cash and Carry Carry.
ਹਾਂ, Fresh Pick Cash and Carry,
Address ਇਹਦਾ ਹੈਗਾ ਵਾ ਦੋ ਨੌਂ ਛੇ ਛੇ Main Street, Airdrie, Alberta, ਮੇਨ ਸਟਰੀਟ ਵਾਲਮਾਰਟ ਲੰਘ ਕੇ, ਹੋਮ ਡਿਪੂ ਲੰਘ ਕੇ ਗਾੜੀ ਆਉਂਦੀ ਆ, ਇਹਦੇ ਸਾਹਮਣੇ ਹੈਗੀ ਆ Airdrie Honda.
Airdrie Honda.
ਬਹੁਤ ਵਧੀਆ ਲੋਕੇਸ਼ਨ ਹੈ। ਕਿਸੇ ਨੂੰ ਵਾਲਮਾਰਟ ਭੁੱਲਦਾ ਜੀ? ਕਿਸੇ ਨੂੰ?
ਵਾਲਮਾਰਟ ਕਿਹਨੂੰ ਭੱਜਣ ਭੁੱਲਣਾ, ਬਿਲਕੁਲ ਬਿਲਕੁਲ।
ਹਾਂ, ਤੇ ਬਸ ਵਾਲਮਾਰਟ ਲੰਘ ਕੇ ਆਪਣੀ ਲੋਕੇਸ਼ਨ ਹੈਗੀ।
ਖੁੰਝੇ ਚ ਕੋਰਨਰ ਦੇ ਵਿੱਚ ਆ, ਸੜਕ ਤੋਂ ਅੰਦਰ ਵੜਦੇ ਇਹਨੂੰ,
ਕੋਨ ਵਾਰਡ ਦਾ ਸਰ ਪਹਿਲਾ ਨੰਬਰ।
ਸਰਪੰਚ ਦੀ ਹੱਟੀ।
ਆਓ ਜੀ, ਚਲੋ ਜੀ।
ਤੇ ਸੰਗਤ ਨੂੰ ਬੇਨਤੀ ਹੈ ਜੀ, ਸਾਰੇ ਜਿੰਨੇ ਵੀ ਆਪਣੇ ਜਾਣ ਪਛਾਣ ਵਾਲੇ ਜਿਹੜੇ ਵੀ ਇਹ ਚੈਨਲ ਦੇਖਦੇ ਆ, ਵੀ ਸਰਪੰਚ ਸਾਹਿਬ ਉਹਨਾਂ ਦੇ ਸਟੋਰ ਤੇ ਜ਼ਰੂਰ ਆਉਣ, ਇੱਕ ਵਾਰੀ ਆ ਕੇ ਦੇਖਣ, ਤੁਹਾਨੂੰ ਵਧੀਆ ਲੱਗੂ, ਵਧੀਆ ਲੱਗਣਾ ਹੀ ਹੈ ਤੁਹਾਨੂੰ, ਸਮਾਨ ਬੜਾ ਸਸਤਾ ਤੇ ਫਰੈਸ਼ ਤਾਜ਼ਾ ਹੈ, ਤਾਂ ਤੁਸੀਂ ਆਪੇ ਬਾਰ-ਬਾਰ ਮੁੜ ਮੁੜ ਆਉਣਾ ਨਾ।
ਹਾਂ, ਬਿਲਕੁਲ ਬਿਲਕੁਲ।
ਇੱਥੇ ਇਹ ਤਾਂ ਹੈ ਨਹੀਂ ਵੀ ਇੱਕੋ ਹੱਟੀ ਉਹ ਇੱਕ ਪੱਤੀ।
ਹਾਂ ਯਾਰ, ਹਾਂ
ਵਧੀਆ ਆ, ਬਹੁਤ ਵਧੀਆ ਤਾਜ਼ਾ ਸਮਾਨ ਹੈ, ਆਪਾਂ ਤਾਂ ਇੱਥੋਂ ਲੈ ਕੇ ਜਾਂਦੇ ਹੀ ਆ।
ਹਾਂ।
ਤੇ ਆਓ ਇੱਕ ਵਾਰੀ ਜ਼ਰੂਰ ਆ ਕੇ ਦਰਸ਼ਨ ਦਿਓ ਤੇ ਸਮਾਨ ਸੌਦਾ ਇਹ ਲੈ ਕੇ ਜਾਓ।
ਮੈਂ ਸਾਰੇ ਸੱਜਣ ਮਿੱਤਰਾਂ ਨੂੰ ਦੱਸਣਾ ਚਾਹੁੰਦਾ ਹਾਂ, ਪਹਿਲਾਂ ਤੇ ਇਹ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰੋ। ਇਹ ਤੇ ਰੋਜ਼ ਨਵੀਆਂ ਤੋਂ ਨਵੀਆਂ ਵੀਡੀਓ ਪਾਉਂਦੇ ਨੇ, ਬਹੁਤ ਵਧੀਆ ਵੀਡੀਓ ਹੁੰਦੀਆਂ, ਫੈਮਿਲੀ ਦੇ ਵਿੱਚ ਬਹਿ ਕੇ ਵੇਖਣ ਵਾਲੀਆਂ, ਔਰ ਅੰਕਲ ਹੋਣੀ ਸਾਰਿਆਂ ਨੂੰ ਵਧੀਆ ਸੁਨੇਹਾ ਦਿੰਦੇ ਆ, ਨੌਜਵਾਨਾਂ ਨੂੰ, ਆਉਣ ਵਾਲੇ ਜਨਰੇਸ਼ਨ ਨੂੰ, ਬੀਬੀਆਂ ਨੂੰ, ਭੈਣਾਂ ਨੂੰ, ਸਾਰਿਆਂ ਨੂੰ ਵਧੀਆ ਸੁਨੇਹਾ ਦਿੰਦੇ ਆ।
Thank you, thank you.
ਚੈਨਲ ਦਾ ਨਾਮ ਹੈਗਾ Pind Calgary, ਇਹਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ।